ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ gurpurab ਵਾਲੇ ਦਿਨ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਇਹ ਤਿੰਨ ਕੰਮ ਕਰਦੇ ਹੋ, ਫਿਰ ਵੇਖਿਓ ਕਿਵੇਂ ਤੁਹਾਡੇ ਤੇ ਕਿਰਪਾ ਹੋ ਜਾਵੇਗੀ।
ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜੇਕਰ gurpurab ਵਾਲੇ ਦਿਨ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਇਹ ਤਿੰਨ ਕੰਮ ਕਰਦੇ ਹੋ, ਫਿਰ ਵੇਖਿਓ ਕਿਵੇਂ ਤੁਹਾਡੇ ਤੇ ਕਿਰਪਾ ਹੋ ਜਾਵੇਗੀ।
ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ।
ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ।
ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਜੇਕਰ ਵੀਡੀਓ ਤੁਹਾਡੇ ਤੱਕ ਪਹੁੰਚ ਗਈ ਹੈ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਕਿਰਪਾ ਕਰਕੇ ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਜ ਦੀ ਜਾਣਕਾਰੀ ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਹੈ।
ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਜੇਕਰ ਵੀਡੀਓ ਤੁਹਾਡੇ ਤੱਕ ਪਹੁੰਚ ਗਈ ਹੈ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਕਿਰਪਾ ਕਰਕੇ ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਜ ਦੀ ਜਾਣਕਾਰੀ ਤੁਹਾਡੇ ਬਹੁਤ ਹੀ ਕੰਮ ਆਉਣ ਵਾਲੀ ਹੈ।
ਸਾਧ ਸੰਗਤ ਜੀ, ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਬਾਰੇ।
ਸਾਧ ਸੰਗਤ ਜੀ, ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਬਾਰੇ।
ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੈ, ਤੁਸੀਂ ਸਾਰੇ ਜਾਣਦੇ ਹੋ, ਨਾਨਕ ਸ਼ਾਹੀ ਕੈਲੰਡਰ ਦੇ ਮੁਤਾਬਿਕ ਇਸ ਆਉਣ ਵਾਲੀ ਪੰਜ ਤਰੀਕ ਭਾਵ ਕਿ ਪੰਜ ਨਵੰਬਰ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੈ।
ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੈ, ਤੁਸੀਂ ਸਾਰੇ ਜਾਣਦੇ ਹੋ, ਨਾਨਕ ਸ਼ਾਹੀ ਕੈਲੰਡਰ ਦੇ ਮੁਤਾਬਿਕ ਆਉਣ ਵਾਲੀ ਪੰਜ ਤਰੀਕ ਭਾਵ ਕਿ ਪੰਜ ਨਵੰਬਰ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਹੈ।
ਸਿੱਖਾਂ ਦੇ ਪਹਿਲੇ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ।
ਸਿੱਖਾਂ ਦੇ ਪਹਿਲੇ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ।
ਤੇ ਆਪਾਂ ਇਸ ਬਾਰੇ ਗੱਲ ਕੀਤੀ ਸੀ ਕਿ ਸਿੱਖ ਦੀ ਜ਼ਿੰਦਗੀ ਦੇ ਵਿੱਚ ਇਹ ਜਿਹੜੇ ਦਿਨ ਹੁੰਦੇ ਹਨ ਬੜੇ ਹੀ ਕੀਮਤੀ ਹੁੰਦੇ ਹਨ।
ਤੇ ਆਪਾਂ ਇਸ ਬਾਰੇ ਗੱਲ ਕੀਤੀ ਸੀ ਕਿ ਸਿੱਖ ਦੀ ਜ਼ਿੰਦਗੀ ਦੇ ਵਿੱਚ ਇਹ ਜਿਹੜੇ ਦਿਨ ਹੁੰਦੇ ਹਨ ਬੜੇ ਹੀ ਕੀਮਤੀ ਹੁੰਦੇ ਹਨ।
ਇਸ ਦਿਨ ਤੋਂ ਵੱਡਾ ਦਿਨ ਦੂਜਾ ਕੋਈ ਹੋਰ ਹੋ ਹੀ ਨਹੀਂ ਸਕਦਾ।
ਇਸ ਦਿਨ ਤੋਂ ਵੱਡਾ ਦਿਨ ਦੂਜਾ ਕੋਈ ਹੋਰ ਹੋ ਹੀ ਨਹੀਂ ਸਕਦਾ।
ਹਰ ਇੱਕ ਗੁਰਸਿੱਖ ਦੇ ਲਈ, ਜਾਂ ਕਹਿ ਲਈਏ ਕਿ ਹਰ ਇੱਕ ਇਨਸਾਨ ਦੇ ਲਈ ਜੋ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਿਆਰ ਕਰਦਾ ਹੈ, ਜੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰਧਾਰਾ ਨੂੰ ਬਹੁਤ ਹੀ ਚੰਗੇ ਤਰੀਕੇ ਨਾਲ ਮੰਨਦਾ ਹੈ, ਉਹਦੇ ਲਈ ਇਹ ਦਿਨ ਬੜਾ ਹੀ ਵੱਡਾ ਹੈ, ਇਹ ਦਿਨ ਬੜਾ ਖਾਸ ਹੈ।
ਹਰ ਇੱਕ ਗੁਰਸਿੱਖ ਦੇ ਲਈ ਜਾਂ ਕਹਿ ਲਈਏ ਕਿ ਹਰ ਇੱਕ ਇਨਸਾਨ ਦੇ ਲਈ ਜੋ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਿਆਰ ਕਰਦਾ ਹੈ, ਜੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰਧਾਰਾ ਨੂੰ ਬਹੁਤ ਹੀ ਚੰਗੇ ਤਰੀਕੇ ਨਾਲ ਮੰਨਦਾ ਹੈ, ਉਹਦੇ ਲਈ ਇਹ ਦਿਨ ਬੜਾ ਹੀ ਵੱਡਾ ਹੈ, ਇਹ ਦਿਨ ਬੜਾ ਖਾਸ ਹੈ।
ਤੇ ਫਿਰ ਸਾਧ ਸੰਗਤ ਜੀ, ਇਸ ਖਾਸ ਦਿਨ ਨੂੰ ਹੋਰ ਖਾਸ ਬਣਾਉਣ ਦੇ ਲਈ ਅਸੀਂ ਕੀ ਕਰਨਾ ਹੈ?
ਤੇ ਫਿਰ ਸਾਧ ਸੰਗਤ ਜੀ, ਇਸ ਖਾਸ ਦਿਨ ਨੂੰ ਹੋਰ ਖਾਸ ਬਣਾਉਣ ਦੇ ਲਈ ਅਸੀਂ ਕੀ ਕਰਨਾ ਹੈ?
ਕਈ ਭੈਣ ਭਰਾ ਪੁੱਛਦੇ ਹਨ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਹਾਸਲ ਕਰਨ ਦੇ ਲਈ ਅਸੀਂ ਇਸ ਦਿਨ ਨੂੰ ਕਿਸ ਤਰ੍ਹਾਂ ਮਨਾਈਏ?
ਕਈ ਭੈਣ ਭਰਾ ਪੁੱਛਦੇ ਹਨ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਹਾਸਲ ਕਰਨ ਦੇ ਲਈ ਅਸੀਂ ਇਸ ਦਿਨ ਨੂੰ ਕਿਸ ਤਰ੍ਹਾਂ ਮਨਾਈਏ?
ਤਾਂ ਸਾਧ ਸੰਗਤ ਜੀ, ਜੇਕਰ ਆਪਾਂ ਇਹ ਸਵਾਲ ਕਿਸੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਜੀ ਦੇ ਕੋਲ ਪੁੱਛੀਏ ਕਿ ਬਾਬਾ ਜੀ ਸਾਨੂੰ ਦੱਸੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਅਸੀਂ ਐਸਾ ਕਿਹੜਾ ਕੰਮ ਕਰੀਏ ਕਿ ਜਿਹਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਤੇ ਖੁਸ਼ ਹੋ ਜਾਣ, ਨਿਹਾਲ ਹੋ ਜਾਣ?
ਤਾਂ ਸਾਧ ਸੰਗਤ ਜੀ, ਜੇਕਰ ਆਪਾਂ ਇਹ ਸਵਾਲ ਕਿਸੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਜੀ ਦੇ ਕੋਲ ਪੁੱਛੀਏ ਕਿ ਬਾਬਾ ਜੀ ਸਾਨੂੰ ਦੱਸੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਵਾਲੇ ਦਿਨ ਅਸੀਂ ਐਸਾ ਕਿਹੜਾ ਕੰਮ ਕਰੀਏ ਕਿ ਜਿਹਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਤੇ ਨਿਹਾਲ ਹੋ ਜਾਣ।
ਤਾਂ ਸਾਧ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਭ ਤੋਂ ਪਹਿਲਾਂ ਕੰਮ ਸਾਨੂੰ ਅੰਮ੍ਰਿਤ ਵੇਲੇ ਉੱਠਣ ਨੂੰ ਕਹਿੰਦੇ ਹਨ।
ਤਾਂ ਸਾਧ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਭ ਤੋਂ ਪਹਿਲਾਂ ਕੰਮ ਸਾਨੂੰ ਅੰਮ੍ਰਿਤ ਵੇਲੇ ਉੱਠਣ ਨੂੰ ਕਹਿੰਦੇ ਹਨ।
ਆਪਾਂ ਕੱਲ੍ਹ ਵੀ ਇਸੇ ਹੀ ਬਾਰੇ ਵਿਚਾਰਧਾਰਾ ਕੀਤੀ ਸੀ ਕਿ ਅੰਮ੍ਰਿਤ ਵੇਲੇ ਦੀ ਭੇਟਾ, ਅੰਮ੍ਰਿਤ ਵੇਲੇ ਦੇ ਨਿਤਨੇਮ ਦੀ ਭੇਟਾ ਗੁਰੂ ਸਾਹਿਬ ਜੀ ਦੇ ਲਈ ਸਭ ਤੋਂ ਕੀਮਤੀ ਤੇ ਪਿਆਰੀ ਭੇਟਾ ਹੈ।
ਆਪਾਂ ਕੱਲ੍ਹ ਵੀ ਇਸੇ ਹੀ ਬਾਰੇ ਵਿਚਾਰਧਾਰਾ ਕੀਤੀ ਸੀ ਕਿ ਅੰਮ੍ਰਿਤ ਵੇਲੇ ਦੀ ਭੇਟਾ, ਅੰਮ੍ਰਿਤ ਵੇਲੇ ਦੇ ਨਿਤਨੇਮ ਦੀ ਭੇਟਾ ਗੁਰੂ ਸਾਹਿਬ ਜੀ ਦੇ ਲਈ ਸਭ ਤੋਂ ਕੀਮਤੀ ਤੇ ਪਿਆਰੀ ਭੇਟਾ ਹੈ।
ਕਮਾਈ ਵਾਲੇ ਸੰਤ ਮਹਾਂਪੁਰਖ ਜੀ ਵਾਰ-ਵਾਰ ਸਾਨੂੰ ਇਹੀ ਗੱਲ ਸਮਝਾਉਂਦਿਆਂ ਹੋਇਆਂ ਆਖਦੇ ਹਨ ਕਿ ਭਾਈ, ਅੰਮ੍ਰਿਤ ਵੇਲੇ ਦਾ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਤੇ ਨਿੱਘੀ ਪਿਆਰੀ ਗੋਦ ਦਾ ਨਿੱਘ ਹੈ ਅਤੇ ਜੋ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਹਨ, ਉੱਠ ਕੇ ਨਾਮ ਜਪਦੇ ਹਨ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਤੇ ਨਿੱਘੀ ਗੋਦ ਦਾ ਨਿੱਘ ਮਾਣਦੇ ਹਨ।
ਕਮਾਈ ਵਾਲੇ ਸੰਤ ਮਹਾਂਪੁਰਖ ਜੀ ਵਾਰ-ਵਾਰ ਸਾਨੂੰ ਇਹੀ ਗੱਲ ਸਮਝਾਉਂਦਿਆਂ ਹੋਇਆਂ ਆਖਦੇ ਹਨ ਕਿ ਭਾਈ, ਅੰਮ੍ਰਿਤ ਵੇਲੇ ਦਾ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਨਿੱਘੀ ਪਿਆਰੀ ਗੋਦ ਦਾ ਨਿੱਘ ਹੈ ਅਤੇ ਜੋ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਹਨ, ਉੱਠ ਕੇ ਨਾਮ ਜਪਦੇ ਹਨ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਮਾਣਦੇ
ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦੀ ਦੇ ਲਾਲ ਬਣ ਜਾਂਦੇ ਹਨ। ਫਿਰ ਆਪ ਸੋਚੋ, ਅੰਮ੍ਰਿਤ ਵੇਲੇ ਦਾ ਜਿਹੜਾ ਵੇਲਾ ਹੈ ਕਿੰਨਾ ਕੀਮਤੀ ਹੈ। ਇਸ ਵੇਲੇ ਦੇ ਵਿੱਚ ਉੱਠ ਕੇ ਨਾਮ ਜਪ ਕੇ ਅਸੀਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਹਾਸਲ ਕਰ ਸਕਦੇ ਹਾਂ। ਸਿਰਫ ਇੱਕ ਦਿਨ ਦੇ ਲਈ ਹੀ ਨਹੀਂ, ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ। ਗੁਰਸਿੱਖ ਦੇ ਲਈ ਜੋ ਕਿ ਬੜਾ ਜ਼ਰੂਰੀ ਹੈ। ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਦੇ ਨਾਲ ਸਾਡੀ ਸਾਧ ਸੰਗਤ ਜੀ ਕਿਰਪਾ ਮਾਲਕ ਦੀ ਸਾਡੇ ਤੇ ਬਣ ਜਾਵੇਗੀ। ਇਹ ਮਾਲਕ ਦਾ ਸਾਨੂੰ ਹੁਕਮ ਹੈ, ਹੁਕਮ ਮੰਨਿਆ ਜਾਣਾ ਚਾਹੀਦਾ ਹੈ, ਹੁਕਮ ਨੂੰ ਟਾਲਿਆ ਨਹੀਂ ਜਾਂਦਾ। ਸੋ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ ਅਤੇ ਇਸ ਵੱਡੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ, ਇਸ ਖਾਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਤਾਂ ਜ਼ਰੂਰੀ ਉੱਠਣਾ ਹੈ। ਜੇਕਰ ਤੁਸੀਂ ਪਹਿਲਾਂ ਤਿੰਨ ਤੋਂ ਛੇ ਵਜੇ ਦਾ ਵੇਲਾ ਸੰਭਾਲਦੇ ਹੋ ਤਾਂ ਕੋਸ਼ਿਸ਼ ਕਰੋ ਕਿ ਇਸ ਤੋਂ ਪਹਿਲਾਂ ਉੱਠਿਆ ਜਾਵੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਿਆਰ ਵਿੱਚ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਬਾਰਾਂ ਵਜੇ ਤੋਂ ਬਾਅਦ ਉੱਠ ਕੇ ਇਸ਼ਨਾਨ ਕਰਕੇ ਭਜਨ ਬੰਦਗੀ ਕਰਨ ਲਈ ਬੈਠ ਜਾਂਦੀਆਂ ਹਨ। ਤੇ ਜੇਕਰ ਚਾਰ ਨਵੰਬਰ ਦੀ ਰਾਤ ਭਾਵ ਕਿ ਅੱਜ ਬਾਰਾਂ ਵਜੇ ਉੱਠ ਕੇ ਇਸ਼ਨਾਨ ਕਰਕੇ ਭਜਨ ਬੰਦਗੀ ਕਰ ਸਕਦੇ ਹੋ ਤਾਂ ਸਭ ਤੋਂ ਵੱਡੀ ਵਧੀਆ ਗੱਲ ਹੈ, ਕਿਉਂਕਿ ਕੁਝ ਵਿਦਵਾਨ ਪੁਰਖ ਆਖਦੇ ਹਨ ਕਿ ਮਹਾਰਾਜ ਸਵਾ ਕੁ ਇੱਕ ਵਜੇ ਅਵਤਾਰ ਧਾਰਿਆ ਸੀ, ਇਸ ਧਰਤੀ ਤੇ ਆਏ ਸੀ। ਸੋ ਬਾਰਾਂ ਵਜੇ ਉੱਠ ਕੇ ਇਸ਼ਨਾਨ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਉਣੀ ਚਾਹੀਦੀ ਹੈ। ਪਹਿਲਾਂ ਗੁਰਮੰਤਰ ਜਪ ਲਓ, ਮੂਲ ਮੰਤਰ ਜਪ ਲਓ, japjisahib ਦੀ ਬਾਣੀ ਦਾ ਪਾਠ ਕਰ ਲਓ। ਗੁਰਮੰਤਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। moolmantar da jaap ਵੀ ਪਹਿਲੇ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ। japjisahib ਦੀ ਬਾਣੀ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਰਚਨਾ ਕੀਤੀ ਹੈ। ਮਹਾਂਪੁਰਖ ਜੀ ਆਖਦੇ ਹਨ, japjisahib ਦੀ ਬਾਣੀ moolmantar da jaap ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਜੀ ਆਪ ਹਨ। ਜਿਵੇਂ ਜਿਵੇਂ ਪਿਆਰ ਦੇ ਵਿੱਚ ਭਿੱਜ ਕੇ ਇਹ ਬਾਣੀ ਦਾ ਆਪਾਂ ਪਾਠ ਕਰਦੇ ਹਾਂ, moolmantar da jaap ਕਰਦੇ ਹਾਂ, ਉਵੇਂ ਉਵੇਂ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਾਡੇ ਤੇ ਵੱਧਦੀ ਜਾਵੇਗੀ। ਸੋ ਰਾਤ ਬਾਰਾਂ ਵਜੇ ਤੋਂ ਉੱਠ ਕੇ ਗੁਰਮੰਤਰ moolmantar da jaap, japjisahib ਦੀ ਬਾਣੀ ਦਾ ਪਾਠ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਨੂੰ ਅਸੀਂ ਹਾਸਲ ਕਰ ਸਕਦੇ ਹਾਂ। ਜੇਕਰ ਕੋਈ ਆਖਦਾ ਹੈ ਮੇਰੇ ਤੋਂ ਬਾਰਾਂ ਤੋਂ ਛੇ ਵਜੇ ਤੱਕ ਦਾ ਵੇਲਾ ਸੰਭਾਲਿਆ ਨਹੀਂ ਜਾਵੇਗਾ, ਤਾਂ ਸਾਧ ਸੰਗਤ ਜੀ ਫਿਰ ਤਿੰਨ ਤੋਂ ਛੇ ਵਜੇ ਦਾ ਵੇਲਾ ਤਾਂ ਤੁਸੀਂ ਸੰਭਾਲ ਹੀ ਸਕਦੇ ਹੋ, ਇਸ ਨੂੰ ਖੁੰਝਣ ਨਹੀਂ ਦੇਣਾ। ਬਾਕੀ ਕੋਸ਼ਿਸ਼ ਕਰਨੀ ਹੈ ਵੱਧ ਤੋਂ ਵੱਧ ਸਮਾਂ ਗੁਰੂ ਨਾਨਕ ਜੀ ਦੇ ਚਰਨਾਂ ਵਿੱਚ ਭੇਂਟ ਕਰ ਦਈਏ। ਬਾਕੀ ਦਾ ਦਿਨ ਇਹਦੇ ਵਿੱਚ ਕੀ ਕਰਨਾ ਹੈ ਕਿ ਗੁਰੂ ਘਰੇ ਜਾਣਾ ਹੈ। ਗੁਰੂ ਘਰੇ ਜਾ ਕੇ ਸੇਵਾ ਜ਼ਰੂਰ ਕਰਨੀ ਹੈ, ਹੱਥੀਂ ਸੇਵਾ ਕਰਨੀ ਹੈ। ਘਰ ਤੋਂ ਕੁਝ ਰਸਤਾਂ ਵਸਤਾਂ ਲੈ ਕੇ ਜ਼ਰੂਰ ਜਾਣੀਆਂ ਹਨ। ਗੁਰੂ ਘਰ ਦੇ ਵਿੱਚ ਬਣ ਰਹੇ ਲੰਗਰਾਂ ਦੇ ਵਿੱਚ ਆਪਣੇ ਘਰ ਤੋਂ ਭਾਵੇਂ ਕੌਲੀ ਆਟੇ ਦੀ ਹੀ ਲੈ ਜਾ ਕੇ ਪਾਈਏ, ਪਰ ਜ਼ਰੂਰ ਪਾਉਣੀ ਹੈ, ਭਾਵੇਂ ਇੱਕ ਕੌਲੀ ਚੌਲਾਂ ਦੀ ਹੀ ਪਾ ਦੇਣਾ।
ਕਹਿਣ ਤੋਂ ਭਾਵ ਹੈ ਇਹ ਹੈ ਆਪਣੀ ਸਮਰੱਥਾ ਦੇ ਅਨੁਸਾਰ ਸੇਵਾ ਕਰਨੀ। ਜਿੰਨਾ ਕੁ ਮਾਲਕ ਨੇ ਤੁਹਾਨੂੰ ਦਿੱਤਾ ਹੈ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਕੁਝ ਹਿੱਸਾ ਗੁਰੂ ਘਰ ਵਿੱਚ ਭੇਟਾ ਕਰਨਾ ਹੈ। ਖਾਸ ਕਰਕੇ ਗੁਰੂ ਦੇ ਘਰ ਵਿੱਚ ਜੋ ਲੰਗਰ ਦੀ ਸੇਵਾ ਹੋਣੀ ਹੈ, ਲੰਗਰ ਤਿਆਰ ਕੀਤਾ ਜਾਣਾ ਹੈ, ਇਹਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਇਓ, ਕਿਉਂਕਿ ਲੰਗਰ ਦੇ ਵਿੱਚ ਇੱਕ ਕੌਲੀ ਆਟੇ ਦੀ ਵੀ ਆਪਾਂ ਜੇਕਰ ਪਾ ਦਿੰਦੇ ਹਾਂ, ਇੱਕ ਕੌਲੀ ਦਾਲ ਦੀ ਪਾ ਦਿੰਦੇ ਹਾਂ, ਤਾਂ ਉਹ ਸਾਡੀ ਅਰਦਾਸ ਵਿੱਚ ਸ਼ਾਮਿਲ ਹੋ ਜਾਵੇਗੀ, ਅਸੀਂ ਅਰਦਾਸ 'ਚ ਸ਼ਾਮਿਲ ਹੋ ਜਾਵਾਂਗੇ। ਜਾਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਅਸੀਂ ਗੁਰੂ ਘਰੇ ਲੈ ਜਾ ਸਕਦੇ ਹਾਂ, ਉਹ ਵੀ ਸਾਰੀ ਸੰਗਤ ਦੇ ਮੂੰਹ ਵਿੱਚ ਜਾਵੇਗੀ। ਮਹਾਂਪੁਰਖ ਜੀ ਆਖਦੇ ਹਨ, ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਅਸੀਂ ਹਾਸਲ ਕਰਨੀਆਂ ਹਨ ਤਾਂ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਨਾਮ ਜਪੋ, ਗੁਰੂ ਨਾਨਕ ਪਾਤਸ਼ਾਹ ਜੀ ਦੀ ਪਿਆਰੀ ਸੰਗਤ ਦੀ ਸੇਵਾ ਕਰੋ। ਸੰਗਤ ਦੀ ਸੇਵਾ ਦੇ ਵਿੱਚੋਂ ਬਹੁਤ ਕੁਝ ਮਿਲਦਾ ਹੈ। ਇੱਥੇ ਨਾ ਇੱਕ ਛੋਟੀ ਜਿਹੀ ਕਹਾਣੀ ਯਾਦ ਕਰਾ ਦਈਏ ਤੁਹਾਨੂੰ। ਇਹ ਕਹਾਣੀ ਨੂੰ ਪੂਰਾ ਤੁਸੀਂ ਧਿਆਨ ਦੇ ਨਾਲ ਸੁਣਨਾ ਹੈ, ਕਿਉਂਕਿ ਇਹਦੇ ਵਿੱਚੋਂ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲ ਜਾਵੇਗਾ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇੱਦਾਂ ਦੀਆਂ ਸਾਖੀਆਂ ਕਹਾਣੀਆਂ ਸਾਡੇ ਮਨ ਨੂੰ ਪ੍ਰੇਰਨਾ ਦੇਣ ਦੇ ਲਈ ਸੁਣਾਉਂਦੇ ਰਹਿੰਦੇ ਹਨ, ਸੋ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜ ਸਕੇ। ਇੱਦਾਂ ਹੀ ਆਖਦੇ ਹਨ, ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਸੇਠ ਜੀ ਇੱਦਾਂ ਹੀ ਆਖਦੇ ਹਨ ਕਿ ਇੱਕ ਨਗਰ ਦੇ ਵਿੱਚ ਇੱਕ ਸੇਠ ਦੀ ਦੁਕਾਨ ਸੀ। ਸੇਠ ਜੀ ਨੇ ਜਿੱਥੇ ਦੁਕਾਨ ਪਾਈ, ਉਹ ਦੁਕਾਨ ਦੀ ਕੁਝ ਦੂਰੀ ਤੇ ਆਪਣਾ ਘਰ ਸੀ ਤੇ ਇੱਕ ਸੰਤ ਮਹਾਤਮਾ ਜੀ ਹਰ ਰੋਜ਼ ਕਥਾ ਕਰਿਆ ਕਰਦੇ ਸਨ ਤੇ ਕਹਿੰਦੇ ਸੇਠ ਦੀ ਦੁਕਾਨ ਦੇ ਸਾਹਮਣੇ ਤੋਂ ਜੋ ਰਸਤਾ ਜਾਂਦਾ ਹੈ, ਉਹ ਰਸਤਾ ਕੱਚਾ ਸੀ। ਕੱਚਾ ਰਸਤਾ ਹੋਣ ਕਰਕੇ ਜਦੋਂ ਸੰਗਤ ਉਸ ਸੰਤ ਮਹਾਤਮਾ ਜੀ ਦੀ ਕਥਾ ਸੁਣਨ ਦੇ ਲਈ ਜਾਂਦੀ ਤਾਂ ਬਹੁਤ ਮਿੱਟੀ ਉੱਡਦੀ। ਉਹ ਮਿੱਟੀ ਉੱਡ ਉੱਡ ਕੇ ਸੇਠ ਦੀ ਦੁਕਾਨ ਵਿੱਚ ਪੈ ਜਾਂਦੀ। ਇਸ ਕਰਕੇ ਸੇਠ ਨੇ ਬਹੁਤ ਜ਼ਿਆਦਾ ਦੁਖੀ ਤੇ ਪਰੇਸ਼ਾਨ ਰਹਿਣਾ ਤਾਂ ਆਪਣੀ ਦੁਕਾਨ ਨੂੰ ਸਾਫ਼ ਕਰਨ ਦੇ ਨਾਲ ਨਾਲ ਬੁੜਬੁੜ ਵੀ ਕਰਦੇ ਰਹਿਣਾ, ਇਹ ਸੰਤ ਮਹਾਤਮਾ ਜੀ ਇੱਥੋਂ ਕਿਤੇ ਹੋਰ ਕਿਉਂ ਨਹੀਂ ਚਲੇ ਜਾਂਦੇ? ਕਹਿੰਦੇ ਮਨ ਹੀ ਮਨ ਸੇਠ ਜੀ ਚਾਹੁੰਦੇ ਸਨ ਕਿ ਇਹ ਸੰਤ ਮਹਾਤਮਾ ਜੀ ਤੋਂ ਖਹਿੜਾ ਛੁੱਟੇ, ਪਰ ਕਹਿੰਦੇ ਇੱਦਾਂ ਨਾ ਹੋਇਆ। ਸੰਤ ਮਹਾਤਮਾ ਜੀ ਉਹ ਜਗ੍ਹਾ ਛੱਡ ਕੇ ਕਿਤੇ ਨਾ ਗਏ। ਫਿਰ ਕਹਿੰਦੇ ਸੇਠ ਜੀ ਨੇ ਇਹੀ ਫੈਸਲਾ ਲਿਆ ਕਿ ਸੰਤ ਮਹਾਤਮਾ ਜੀ ਨੇ ਤਾਂ ਇਹ ਜਗ੍ਹਾ ਛੱਡ ਕੇ ਕਿਤੇ ਜਾਣਾ ਨਹੀਂ, ਕਿਉਂ ਨਾ ਮੈਂ ਕਿਤੇ ਹੋਰ ਦੂਰ ਚਲਿਆ ਜਾਵਾਂ। ਕਹਿੰਦੇ ਸੇਠ ਜੀ ਨੇ ਆਪਣੀ ਦੁਕਾਨ ਹੀ ਵੇਚ ਦਿੱਤੀ, ਘਰ ਵੀ ਵੇਚ ਦਿੱਤਾ ਤੇ ਇੱਥੋਂ ਕਿਤੇ ਦੂਰ ਜਗ੍ਹਾ ਤੇ ਲੈ ਕੇ ਚਲਿਆ ਗਿਆ। ਉੱਥੇ ਜਾ ਕੇ ਕਹਿੰਦੇ ਕੁਝ ਸਮਾਂ ਤਾਂ ਠੀਕ ਠਾਕ ਚੱਲਿਆ, ਪਰ ਥੋੜ੍ਹੇ ਚਿਰ ਬਾਅਦ ਸੇਠ ਜੀ ਨੂੰ ਇੱਕ ਭਿਆਨਕ ਰੋਗ ਲੱਗ ਗਿਆ। ਉਹ ਰੋਗ ਕਾਰਨ ਸੇਠ ਜੀ ਅਕਾਲ ਚਲਾਣਾ ਕਰ ਗਏ ਤੇ ਕਹਿੰਦੇ ਜਦੋਂ ਸੇਠ ਜੀ ਅਕਾਲ ਚਲਾਣਾ ਕਰ ਗਏ, ਜਦੋਂ ਉਹਨਾਂ ਨੂੰ ਯਮਰਾਜ ਦੀ ਕਚਹਿਰੀ ਵਿੱਚ ਪੇਸ਼ ਕੀਤਾ ਤਾਂ ਯਮਰਾਜ ਨੇ ਜਮਦੂਤਾਂ ਨੂੰ ਕਿਹਾ, ਭਾਈ ਇਹਦਾ ਵਹੀ ਖਾਤਾ ਫਰੋਲੋ, ਇਹਨੇ ਧਰਤੀ ਤੇ ਰਹਿ ਕੇ ਕੋਈ ਚੰਗਾ ਕੰਮ ਕੀਤਾ ਜਾਂ ਨਹੀਂ? ਤੇ ਕਹਿੰਦੇ ਜਮਦੂਤ ਕਹਿਣ ਲੱਗੇ, ਮਹਾਰਾਜ, ਅਸੀਂ ਇਹਦੇ ਤੋਂ ਚੰਗੀ ਤਰ੍ਹਾਂ ਪੁੱਛ ਪੜਤਾਲ ਕੀਤੀ ਹੈ।
ਮਹਾਰਾਜ, ਅਸੀਂ ਇਹਦੇ ਤੋਂ ਚੰਗੀ ਤਰ੍ਹਾਂ ਪੁੱਛ ਪੜਤਾਲ ਕੀਤੀ ਹੈ।
ਕਹਿੰਦਾ ਕਿ ਇਹਨੇ ਤਾਂ ਧਰਤੀ ਤੇ ਸਿਰਫ ਤੇ ਸਿਰਫ ਆਪਣੇ ਘਰ ਪਰਿਵਾਰ ਦੇ ਲਈ ਹੀ ਕੀਤਾ ਹੈ ਜੋ ਕੀਤਾ ਹੈ, ਕੋਈ ਚੰਗਾ ਤੇ ਨੇਕ ਕੰਮ ਨਹੀਂ ਕੀਤਾ, ਨਾ ਹੀ ਇਸ ਨੂੰ ਭਜਨ ਬੰਦਗੀ ਕਰਨ ਦਾ ਸਮਾਂ ਮਿਲਿਆ।
ਕਹਿੰਦਾ ਕਿ ਇਹਨੇ ਤਾਂ ਧਰਤੀ ਤੇ ਸਿਰਫ ਤੇ ਸਿਰਫ ਆਪਣੇ ਘਰ ਪਰਿਵਾਰ ਦੇ ਲਈ ਹੀ ਕੀਤਾ ਹੈ ਜੋ ਕੀਤਾ ਹੈ, ਕੋਈ ਚੰਗਾ ਤੇ ਨੇਕ ਕੰਮ ਨਹੀਂ ਕੀਤਾ, ਨਾ ਹੀ ਇਸ ਨੂੰ ਭਜਨ ਬੰਦਗੀ ਕਰਨ ਦਾ ਸਮਾਂ ਮਿਲਿਆ।
ਕਹਿੰਦਾ ਹੈ ਕਿ ਮੈਂ ਤਾਂ ਆਪਣੇ ਘਰ ਪਰਿਵਾਰ ਦੇ ਲਈ ਕੰਮ ਕਰਦਾ ਰਿਹਾ ਹਾਂ।
ਕਹਿੰਦਾ ਹੈ ਕਿ ਮੈਂ ਤਾਂ ਆਪਣੇ ਘਰ ਪਰਿਵਾਰ ਦੇ ਲਈ ਕਰਦਾ ਰਿਹਾ ਹਾਂ।
ਕਹਿੰਦੇ ਧਰਮਰਾਜ ਨੇ ਉਹਦਾ ਵਹੀ ਖਾਤਾ ਆਪ ਫਰੋਲਣਾ ਸ਼ੁਰੂ ਕਰ ਦਿੱਤਾ।
ਕਹਿੰਦੇ ਧਰਮਰਾਜ ਨੇ ਉਹਦਾ ਵਹੀ ਖਾਤਾ ਆਪ ਫਰੋਲਣਾ ਸ਼ੁਰੂ ਕਰ ਦਿੱਤਾ।
ਧਰਮਰਾਜ ਨੇ ਕਿਹਾ, ਇਹ ਕੀ ਗੱਲ ਤੁਸੀਂ ਕਹਿੰਦੇ ਹੋ ਇਹਨੇ ਧਰਤੀ ਤੇ ਰਹਿ ਕੇ ਕੋਈ ਨੇਕ ਕੰਮ ਨਹੀਂ ਕੀਤਾ, ਪਰ ਇਹਦੇ ਵਹੀ ਖਾਤੇ ਦੇ ਵਿੱਚ ਇਹਦੇ ਪੁੰਨ ਬੋਲਦੇ ਹਨ, ਕੁਝ ਵਰਕੇ ਇਹਦੇ ਚੰਗੇ ਕਰਮਾਂ ਨਾਲ ਭਰੇ ਪਏ ਹਨ।
ਧਰਮਰਾਜ ਨੇ ਕਿਹਾ, ਇਹ ਕੀ ਗੱਲ ਤੁਸੀਂ ਕਹਿੰਦੇ ਹੋ ਇਹਨੇ ਧਰਤੀ ਤੇ ਰਹਿ ਕੇ ਕੋਈ ਨੇਕ ਕੰਮ ਨਹੀਂ ਕੀਤਾ, ਪਰ ਇਹਦੇ ਵਹੀ ਖਾਤੇ ਦੇ ਵਿੱਚ ਇਹਦੇ ਪੁੰਨ ਬੋਲਦੇ ਹਨ, ਕੁਝ ਵਰਕੇ ਇਹਦੇ ਚੰਗੇ ਕਰਮਾਂ ਨਾਲ ਭਰੇ ਪਏ ਹਨ।
ਕਹਿੰਦੇ ਸੇਠ ਜੀ ਖੁਦ ਹੈਰਾਨ ਹੋਏ ਕਿ ਮੈਂ ਤਾਂ ਕੋਈ ਚੰਗਾ ਕੰਮ ਨਹੀਂ ਕੀਤਾ, ਮੈਂ ਕਦੇ ਨਾਮ ਵੀ ਨਹੀਂ ਜਪਿਆ ਤੇ ਨਾ ਮੈਂ ਕਦੇ ਹੋਰ ਕੋਈ ਨੇਕ ਕੰਮ ਕੀਤਾ।
ਹੈਰਾਨ ਹੋਏ ਕਿ ਮੈਂ ਤਾਂ ਕੋਈ ਚੰਗਾ ਕੰਮ ਨਹੀਂ ਕੀਤਾ, ਮੈਂ ਕਦੇ ਨਾਮ ਵੀ ਨਹੀਂ ਜਪਿਆ ਤੇ ਨਾ ਮੈਂ ਕਦੇ ਹੋਰ ਕੋਈ ਨੇਕ ਕੰਮ ਕੀਤਾ।
ਕਹਿੰਦੇ ਯਮਰਾਜ ਨੇ ਜਦੋਂ ਉਹ ਚੰਗੇ ਕੰਮਾਂ ਦੇ ਵਰਕਿਆਂ ਦੇ ਬਾਰੇ ਦੱਸਿਆ ਤੇ ਕਹਿੰਦਾ ਕਿ ਭਾਈ, ਇਹਦੀ ਜ਼ਿੰਦਗੀ ਵਿੱਚ ਉਹ ਦਿਨ ਬੜੇ ਹੀ ਪੁੰਨ ਬਣ ਚੁੱਕੇ ਹਨ ਜਦੋਂ ਇਹਨੇ ਸੰਗਤ ਦੀ ਸੇਵਾ ਕੀਤੀ, ਸੰਗਤਾਂ ਦੀ ਚਰਨ ਧੂੜ ਸਾਫ਼ ਕੀਤੀ।
ਕਹਿੰਦੇ ਯਮਰਾਜ ਨੇ ਜਦੋਂ ਉਹ ਚੰਗੇ ਕੰਮਾਂ ਦੇ ਵਰਕਿਆਂ ਦੇ ਬਾਰੇ ਦੱਸਿਆ ਤੇ ਕਹਿੰਦਾ ਕਿ ਭਾਈ, ਇਹਦੀ ਜ਼ਿੰਦਗੀ ਵਿੱਚ ਉਹ ਦਿਨ ਬੜੇ ਹੀ ਪੁੰਨ ਬਣ ਚੁੱਕੇ ਹਨ ਜਦੋਂ ਇਹਨੇ ਸੰਗਤ ਦੀ ਸੇਵਾ ਕੀਤੀ, ਸੰਗਤਾਂ ਦੀ ਚਰਨ ਧੂੜ ਸਾਫ਼ ਕੀਤੀ।
ਕਹਿੰਦੇ ਸੇਠ ਜੀ ਕਹਿਣ ਲੱਗੇ ਕਿ ਮਹਾਰਾਜ, ਮੈਂ ਤਾਂ ਕਦੇ ਵੀ ਕਿਸੇ ਧਾਰਮਿਕ ਸਥਾਨ ਤੇ ਨਹੀਂ ਗਿਆ, ਨਾ ਹੀ ਕਦੇ ਸੰਗਤ ਦੀ ਸੇਵਾ ਕੀਤੀ।
ਕਹਿੰਦੇ ਸੇਠ ਜੀ ਕਹਿਣ ਲੱਗੇ ਕਿ ਮਹਾਰਾਜ, ਮੈਂ ਤਾਂ ਕਦੇ ਵੀ ਕਿਸੇ ਧਾਰਮਿਕ ਸਥਾਨ ਤੇ ਨਹੀਂ ਗਿਆ, ਨਾ ਹੀ ਕਦੇ ਸੰਗਤ ਦੀ ਸੇਵਾ ਕੀਤੀ।
ਧਰਮਰਾਜ ਨੇ ਮੁਸਕਰਾ ਕੇ ਕਿਹਾ, ਭਲਿਆ, ਇਹ ਤੇਰੇ ਪੁੰਨ ਉਹ ਬੋਲ ਰਹੇ ਹਨ ਜਦੋਂ ਤੇਰੀ ਦੁਕਾਨ ਦੇ ਅੱਗੋਂ ਕੁਝ ਸੰਗਤ ਲੰਘ ਕੇ ਇੱਕ ਸੰਤ ਮਹਾਤਮਾ ਜੀ ਦੀ ਕਥਾ ਸੁਣਨ ਜਾਇਆ ਕਰਦੀ ਸੀ।
ਧਰਮਰਾਜ ਨੇ ਮੁਸਕਰਾ ਕੇ ਕਿਹਾ, ਭਲਿਆ, ਇਹ ਤੇਰੇ ਪੁੰਨ ਉਹ ਬੋਲ ਰਹੇ ਹਨ ਜਦੋਂ ਤੇਰੀ ਦੁਕਾਨ ਦੇ ਅੱਗੋਂ ਕੁਝ ਸੰਗਤ ਲੰਘ ਕੇ ਇੱਕ ਸੰਤ ਮਹਾਤਮਾ ਜੀ ਦੀ ਕਥਾ ਸੁਣਨ ਜਾਇਆ ਕਰਦੀ ਸੀ।
ਉਹ ਸੰਗਤ ਦੇ ਪੈਰਾਂ ਨਾਲ ਉੱਡਦੀ ਹੋਈ ਧੂੜ ਮਿੱਟੀ ਜਦੋਂ ਤੇਰੀ ਦੁਕਾਨ ਤੇ ਪੈਂਦੀ ਸੀ, ਉਸ ਮਿੱਟੀ ਨੂੰ ਤੂੰ ਆਪਣੇ ਹੱਥੀਂ ਸਾਫ਼ ਕਰਦਾ ਸੀ।
ਉਹ ਸੰਗਤ ਦੇ ਪੈਰਾਂ ਨਾਲ ਉੱਡਦੀ ਹੋਈ ਧੂੜ ਮਿੱਟੀ ਜਦੋਂ ਤੇਰੀ ਦੁਕਾਨ ਤੇ ਪੈਂਦੀ ਸੀ, ਉਸ ਮਿੱਟੀ ਨੂੰ ਤੂੰ ਆਪਣੇ ਹੱਥੀਂ ਸਾਫ਼ ਕਰਦਾ ਸੀ।
ਕੁਝ ਮਿੱਟੀ ਤੇਰੇ ਚਿਹਰੇ ਤੇ ਪੈ ਜਾਂਦੀ ਸੀ, ਕੁਝ ਤੇਰੇ ਕੱਪੜਿਆਂ ਤੇ ਪੈ ਜਾਂਦੀ ਸੀ।
ਕੁਝ ਮਿੱਟੀ ਤੇਰੇ ਚਿਹਰੇ ਤੇ ਪੈ ਜਾਂਦੀ ਸੀ, ਕੁਝ ਤੇਰੇ ਕੱਪੜਿਆਂ ਤੇ ਪੈ ਜਾਂਦੀ ਸੀ।
ਉਹ ਸੰਗਤ ਦੀ ਚਰਨ ਧੂੜ ਨੇ ਹੀ ਤੇਰੇ ਪੁੰਨ ਬਣਾ ਦਿੱਤੇ ਹਨ।
ਉਹ ਸੰਗਤ ਦੀ ਚਰਨ ਧੂੜ ਨੇ ਹੀ ਤੇਰੇ ਪੁੰਨ ਬਣਾ ਦਿੱਤੇ ਹਨ।
ਭਾਵੇਂ ਤੂੰ ਉਹਨਾਂ ਨੂੰ ਬੁੜਬੁੜ ਕਰਦਾ ਹੀ ਸਾਫ਼ ਕਰਦਾ ਸੀ, ਪਰ ਉਹ ਤੇਰੇ ਪੁੰਨ ਬਣ ਚੁੱਕੇ ਹਨ।
ਭਾਵੇਂ ਤੂੰ ਉਹਨਾਂ ਨੂੰ ਬੁੜਬੁੜ ਕਰਦਾ ਹੀ ਸਾਫ਼ ਕਰਦਾ ਸੀ, ਪਰ ਉਹ ਤੇਰੇ ਪੁੰਨ ਬਣ ਚੁੱਕੇ ਹਨ।
ਸੋ ਸਾਧ ਸੰਗਤ ਜੀ, ਇਸ ਕਹਾਣੀ ਨੂੰ ਸੁਣਾ ਕੇ ਮਹਾਂਪੁਰਖ ਜੀ ਇਹੋ ਸਮਝਾਉਂਦੇ ਹਨ ਕਿ ਨਾਮ ਜਪਣ ਵਾਲੇ ਆਪਣਾ ਜੀਵਨ ਕਿਵੇਂ ਸਵਾਰਦੇ ਹਨ।
ਸੋ ਸਾਧ ਸੰਗਤ ਜੀ, ਇਸ ਕਹਾਣੀ ਨੂੰ ਸੁਣਾ ਕੇ ਮਹਾਂਪੁਰਖ ਜੀ ਇਹੋ ਸਮਝਾਉਂਦੇ ਹਨ ਕਿ ਨਾਮ ਜਪਣ ਵਾਲੇ ਆਪਣਾ ਜੀਵਨ ਕਿਵੇਂ ਸਵਾਰਦੇ ਹਨ।
ਨਾਮ ਜਪਣ ਵਾਲਿਆਂ ਦੀ ਸੰਗਤ ਕਰਨ ਦਾ ਮੌਕਾ ਮਿਲ ਜਾਵੇ, ਸੇਵਾ ਕਰਨ ਦਾ ਮੌਕਾ ਮਿਲ ਜਾਵੇ, ਉਹ ਨਾਮ ਜਪਣ ਵਾਲਿਆਂ ਦੀ ਕੀਤੀ ਹੋਈ ਸੇਵਾ ਸੰਗਤ ਹੀ ਬੰਦੇ ਨੂੰ ਤਾਰ ਦਿੰਦੀ ਹੈ।
ਨਾਮ ਜਪਣ ਵਾਲਿਆਂ ਦੀ ਸੰਗਤ ਕਰਨ ਦਾ ਮੌਕਾ ਮਿਲ ਜਾਵੇ, ਸੇਵਾ ਕਰਨ ਦਾ ਮੌਕਾ ਮਿਲ ਜਾਵੇ, ਉਹ ਨਾਮ ਜਪਣ ਵਾਲਿਆਂ ਦੀ ਕੀਤੀ ਹੋਈ ਸੇਵਾ ਸੰਗਤ ਹੀ ਬੰਦੇ ਨੂੰ ਤਾਰ ਦਿੰਦੀ ਹੈ।
ਸੋ ਇਹ ਬੜਾ ਹੀ ਪਵਿੱਤਰ ਦਿਹਾੜਾ ਹੈ ਜੀ, ਤੇ ਇਹ ਪਤਾ ਨਹੀਂ ਕਿੰਨੀਆਂ ਰੱਬ ਦੇ ਰੰਗ ਵਿੱਚ ਰੰਗੀਆਂ ਰੂਹਾਂ, ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਆਰ ਵਿੱਚ ਰੰਗੀਆਂ ਹੋਈਆਂ ਰੂਹਾਂ ਗੁਰੂ ਘਰੇ ਆਉਣਗੀਆਂ, ਤਾਂ ਇਹ ਮੌਕਾ ਤੁਸੀਂ ਹੱਥੋਂ ਨਹੀਂ ਜਾਣ ਦੇਣਾ।
ਸੋ ਇਹ ਬੜਾ ਹੀ ਪਵਿੱਤਰ ਦਿਹਾੜਾ ਹੈ ਜੀ। ਇਹ ਪਤਾ ਨਹੀਂ ਕਿੰਨੀਆਂ ਰੱਬ ਦੇ ਰੰਗ ਵਿੱਚ ਰੰਗੀਆਂ ਰੂਹਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਆਰ ਵਿੱਚ ਰੰਗੀਆਂ ਹੋਈਆਂ ਰੂਹਾਂ ਗੁਰੂ ਘਰੇ ਆਉਣਗੀਆਂ, ਤਾਂ ਇਹ ਮੌਕਾ ਤੁਸੀਂ ਹੱਥੋਂ ਨਹੀਂ ਜਾਣ ਦੇਣਾ।
ਜਿੰਨਾ ਹੋ ਸਕੇ ਸੰਗਤ ਦੀ ਹੱਥੀਂ ਸੇਵਾ ਕਰਨੀ ਹੈ, ਰਸਤ ਵਸਤ ਲੈ ਕੇ ਗੁਰੂ ਘਰੇ ਪਹੁੰਚਣਾ ਹੈ।
ਜਿੰਨਾ ਹੋ ਸਕੇ ਸੰਗਤ ਦੀ ਹੱਥੀਂ ਸੇਵਾ ਕਰਨੀ ਹੈ, ਰਸਤ ਵਸਤ ਲੈ ਕੇ ਗੁਰੂ ਘਰੇ ਪਹੁੰਚਣਾ ਹੈ।
ਬਹੁਤ ਵਧੀਆ ਗੱਲ ਤੁਹਾਡੇ ਲਈ ਸਾਬਿਤ ਹੋਵੇਗੀ।
ਬਹੁਤ ਵਧੀਆ ਗੱਲ ਤੁਹਾਡੇ ਲਈ ਸਾਬਿਤ ਹੋਵੇਗੀ।
ਸੰਗਤ ਦੇ ਜੋੜੇ ਸਾਫ਼ ਕਰਨ ਦੀ ਸੇਵਾ ਕਰ ਸਕਦੇ ਹੋ, ਜੂਠੇ ਬਰਤਨਾਂ ਨੂੰ ਸਾਫ਼ ਕਰਨ ਦੀ ਸੇਵਾ ਕਰ ਸਕਦੇ ਹੋ, ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਹਾਸਲ ਕਰ ਸਕਦੇ ਹੋ।
ਸੰਗਤ ਦੇ ਜੋੜੇ ਸਾਫ਼ ਕਰਨ ਦੀ ਸੇਵਾ ਕਰ ਸਕਦੇ ਹੋ, ਜੂਠੇ ਬਰਤਨਾਂ ਨੂੰ ਸਾਫ਼ ਕਰਨ ਦੀ ਸੇਵਾ ਕਰ ਸਕਦੇ ਹੋ, ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਹਾਸਲ ਕਰ ਸਕਦੇ ਹੋ।
ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ, ਤੁਸੀਂ ਉਸੇ ਤਰੀਕੇ ਨਾਲ ਹੀ ਸੇਵਾ ਕਰ ਸਕਦੇ ਹੋ।
ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ, ਤੁਸੀਂ ਉਸੇ ਤਰੀਕੇ ਨਾਲ ਹੀ ਸੇਵਾ ਕਰ ਸਕਦੇ ਹੋ।
ਸੋ ਸਾਧ ਸੰਗਤ ਜੀ, ਆਸ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ।
ਸੋ ਸਾਧ ਸੰਗਤ ਜੀ, ਆਸ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।